ਪਿੰਡ ਕਿਹੜਾ ਹੈ?
ਤਾਸ਼ ਜੀ।
ਕਿੰਨਾ ਕੁ ਨੁਕਸਾਨ ਹੈ ਤੁਹਾਡਾ?
ਬਹੁਤ ਜ਼ਿਆਦਾ ਜੀ।
ਘਰ ਦਾ ਨੁਕਸਾਨ ਹੋ ਗਿਆ?
ਘਰ ਦਾ ਵੀ ਨੁਕਸਾਨ ਹੋ ਗਿਆ, ਬਰਾਂਡਾ ਵੀ ਡਿੱਗ ਪਿਆ ਤੇ ਰਸੋਈ ਵੀ ਡਿੱਗ ਪਈ, ਸਮਾਨ ਸਾਰਾ ਹੀ ਖਰਾਬ ਹੋ ਗਿਆ।
ਘਰ ਸਾਰਾ ਕਰੈਕ ਹੋ ਗਿਆ।
ਕੋਈ ਮਦਦ ਆਈ ਹੁਣ ਤੱਕ?
ਨਹੀਂ ਅਜੇ।
ਕੋਈ ਮਦਦ ਨਹੀਂ ਆਈ ਕਿਸੇ ਵੱਲੋਂ ਵੀ?
ਨਹੀਂ ਆਈ। ਨਹੀਂ।
ਕਿੰਨ ਆਪਾਂ ਚੱਲਦੇ ਹਾਂ ਤੁਹਾਡੇ ਘਰੇ, ਕਿੰਨੀ ਦੂਰ ਹੈ?
ਘਰ ਤੋਂ ਬੇੜੀ ਤੇ ਜਾਣਾ ਪੈਣਾ ਉੱਥੇ।
ਇੱਥੋਂ ਹੈਗਾ।
ਬੇੜੀ ਤੇ ਜਾਣਾ ਪੈਣਾ ਹੈ?
ਹੂੰ।
ਸਾਰਾ ਪੈ ਗਿਆ ਇਹ ਪਾਣੀ ਦਾ।
ਸਾਰੇ ਪੈ ਗਿਆ ਪਾਣੀ ਇਹਨੇ
ਜਿਸ ਤਰ੍ਹਾਂ ਆ ਨਾ ਦੇਖ ਰਹੇ ਤੁਸੀਂ
ਹਾਂ ਹਾਂ ਹਾਂ
ਕਮਾਦ ਕਮਾਦ ਦੱਬਿਆ ਗਿਆ, ਇਹਨੇ ਨੇ ਆਗ ਦੇਖਦੇ ਉੱਤੇ ਇਹਨੇ ਨੇ ਬਹੁਤਾ
ਇਹਨਾਂ ਦਾ ਮਸਜਿਦ ਦੇ ਵਿਚਕਾਏ
ਮਿੱਟੀ ਤੇ ਵਪਾਰ।
ਜ਼ਿਆਦਾ।
ਅੱਛਾ,
ਹੂੰ।
ਇਦਾਂ ਹੀ ਇਹਨਾਂ ਦਾ।
ਅਜੇ ਪਾਣੀ ਹੈ ਉੱਥੇ?
ਹਾਂਜੀ
ਹਾਂਜੀ ਹਾਂਜੀ।
ਬਹੁਤ ਜ਼ਿਆਦਾ ਪਾਣੀ।
ਬਹੁਤ ਜ਼ਿਆਦਾ ਹੈ।
ਹਾਂਜੀ।
ਹਾਂ, ਬਹੁਤ ਜ਼ਿਆਦਾ ਜੀ।
ਠੀਕ ਹੈ,
ਤੁਸੀਂ ਦੇ ਰਹੇ
ਅਸੀਂ ਲੱਕ ਹੀ ਡੇਰਾ ਸਾਡਾ ਵਿੱਚ ਦਰਿਆ ਦੇ।
ਕੋਈ ਗੱਲ ਨਹੀਂ, ਤੁਸੀਂ ਆਪਦਾ ਨੰਬਰ ਬੋਲ ਦਿਓ, ਜਦੋਂ ਪਾਣੀ ਨੀਵਾਂ ਹੋ ਗਿਆ ਤੁਹਾਡਾ ਘਰ ਬਣਵਾ ਦਿਆਂਗੇ।
ਚਲੋ ਠੀਕ।
ਹਾਂ, ਕਿਸੇ ਨੂੰ ਵੀ ਕਹਿ ਦਿਆਂਗੇ।
ਰਾਜੇ, ਬੋਲ ਦੋ ਆਪਣਾ ਨੰਬਰ।
ਤੁਸੀਂ ਇਹਨਾਂ ਦੇ
ਤਿਰਾਸੀ ਸੱਠ।
ਇਹ ਇਹ ਬੇਟੇ ਇਹਨਾਂ ਦੇ।
ਬੇਟਾ ਨਾ ਨੰਬਰ ਬੋਲ ਦਿਓ ਵੀਰ।
ਵੀਰ ਜੀ, ਨਾਂ ਯੁਵਰਾਜ ਸਿੰਘ ਤੇ ਨੰਬਰ ਜੇ ਤਿਰਾਸੀ ਸੱਠ ਛੱਬੀ ਉਣੰਜਾ ਪਚਾਨਵੇਂ।
ਠੀਕ ਹੈ ਵੀਰ। ਸੋ ਬਹੁਤ ਸਾਰੇ ਵੀਰ ਜਿਹੜੇ ਸਾਨੂੰ ਇਹ ਫੋਨ ਕਰ ਰਹੇ ਹੋ ਕਿ ਘਰ ਕਿਸੇ ਦਾ ਬਣਾਉਣ ਵਾਲਾ ਹੈ, ਜਿਵੇਂ ਜਿਵੇਂ ਅਸੀਂ ਤੁਹਾਨੂੰ ਦੱਸ ਰਹੇ ਹਾਂ ਪਾਣੀ ਨੀਵਾਂ ਹੋਊਗਾ, ਪਾਣੀ ਦਾ ਵਹਾਅ ਇੰਨਾ ਹੀ ਤੇਜ਼ ਹੈ ਅਜੇ ਔਰ ਉੱਥੇ ਹੁਣ ਜਾਇਆ ਨਹੀਂ ਜਾ ਸਕਦਾ, ਉਹ ਕਹਿੰਦੇ ਬੇੜੀ ਤੇ ਜਾਇਆ ਜਾ ਸਕਦਾ। ਜਿਵੇਂ ਹੀ ਪਾਣੀ ਨੀਵਾਂ ਹੋਊਗਾ ਤਾਂ ਇਹਨਾਂ ਦਾ ਬਜ਼ੁਰਗਾਂ ਦਾ ਘਰ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਪਿੰਡ
ਤਾਸ਼। ਤਾਸ਼।
ਤਾਸ਼ ਤਾਸ਼।
ਤਾਸ਼ ਪਿੰਡ ਹੈ ਇਹਨਾਂ ਦਾ, ਔਰ ਇਹਨਾਂ ਤੱਕ ਪਹੁੰਚ ਜ਼ਰੂਰ ਕਰਿਓ।